ਬਸ ਇੱਕ ਸਵਾਲ ਸੀਗਾ ਜੀ, ਮੇਰਾ ਛੋਟਾ ਜਿਹਾ ਸਵਾਲ ਸੀਗਾ ਜੀ ਇੱਕ। ਜਦੋਂ ਜਿੱਦਾਂ ਦੀ ਮੈਂ ਸਿੱਖ ਕੌਮ ਤੋਂ ਹੀ ਬਿਲੋਂਗ ਕਰਦਾ ਜਿੱਦਾਂ, ਤੇ ਮਤਲਬ ਮੈਂ ਇੱਕ ਚੀਜ਼ ਨੋਟ ਕਰੀ ਹੈ ਜਿੱਦਾਂ ਕਿ ਵੀ ਚਲੋ ਆਪਣੇ ਬੰਦੇ ਕਹਿੰਦੇ ਨੇ ਵੀ ਇੱਦਾਂ ਚਾਹੀਦਾ, ਖਾਲਿਸਤਾਨ ਚਾਹੀਦਾ ਸਾਨੂੰ, ਮੈਂ ਸਾਰੀ ਗੱਲ ਸੁਣੀ, ਪਰ ਮੇਰਾ ਇੱਕ ਸਵਾਲ ਹੈ, ਜਿੱਦਾਂ ਮਾਵਾਂ ਦੇ ਇੰਨੇ ਪੁੱਤ ਮਰਵਾਏ ਗਏ,
ਹੂੰ ਹੂੰ
ਅੱਗੋਂ ਵੀ ਹੋਰਾਂ ਦੀ ਵੀ ਤਿਆਰੀ ਹੋ ਰਹੀ ਸੀ, ਤੇ ਉਹਦੇ ਬਾਰੇ ਕੋਈ ਗੱਲ ਨਹੀਂ ਕਰਦਾ ਵੀ ਯਾਰ ਵੀ ਹੱਦ ਹੈ, ਤੁਸੀਂ ਹੋਰ ਇੰਨੇ ਪੁੱਤ ਮਰਵਾਉਣ ਨੂੰ ਤਿਆਰ ਹੋ, ਪਹਿਲਾਂ ਇੰਨੇ ਖੋ ਚੁੱਕੇ ਹਾਂ ਅਸੀਂ ਪੁੱਤ, ਤੇ ਹਲੇ ਵੀ ਕਹਿੰਦੇ ਆ ਵੀ ਇੱਦਾਂ ਕਰ ਦਾਂਗੇ ਅਸੀਂ, ਉੱਦਾਂ ਕਰ ਦਾਂਗੇ ਜੀ।
ਹੂੰ
ਤੇ ਇਸ ਚੀਜ਼ ਦਾ ਮੈਨੂੰ ਬੜਾ ਉਹ ਦੁੱਖ, ਇੱਥੇ ਵੀ ਜਦੋਂ ਮੈਂ ਦੇਖਦਾ ਆਸਟ੍ਰੇਲੀਆ 'ਚ, ਇੱਥੇ ਮੇਰਾ ਬੜਾ ਦਿਲ ਵੀ ਭਾਰਤ ਸਰਕਾਰ ਦੇ ਖਿਲਾਫ ਆਪਾਂ ਇੱਦਾਂ ਉੱਦਾਂ, ਤੇ ਮਤਲਬ ਮੇਰਾ ਇਸ ਚੀਜ਼ 'ਤੇ।
ਨਹੀਂ, ਉਹ ਜਿਹੜਾ ਸਵਾਲ ਹੈ ਨਾ ਤੁਹਾਡਾ,
ਹਾਂਜੀ।
ਉਹ ਜਿੱਦਾਂ ਹੁਣ ਅਸੀਂ ਤਾਂ ਵੈਸੇ ਹੀ ਜੇ ਨਾ ਵੀ ਪੁੱਤ ਮਰੇ ਹੋਣ,
ਹਾਂਜੀ।
ਫਿਰ ਵੀ ਅਸੀਂ ਤਾਂ ਕਾਮਨ ਸੈਂਸ ਦੇ ਮੁਤਾਬਕ ਉਹਦਾ ਜਵਾਬ ਦੇਵਾਂਗੇ।
ਜੀ।
ਕਾਮਨ ਸੈਂਸ ਇਹ ਕਹਿੰਦੀ ਆ ਵੀ ਜੇ ਸਰਕਾਰ ਗਰੰਟੀ ਵੀ ਦੇ ਦੇਵੇ ਨਾ ਤੁਹਾਨੂੰ, ਜਿੱਦਾਂ ਆਸਟ੍ਰੇਲੀਆ ਹੈ, ਆਸਟ੍ਰੇਲੀਆ ਦੇ ਵਿੱਚ ਪੁੱਤ ਤਾਂ ਨਹੀਂ ਮਰੂਗੇ ਨਾ।
ਹਾਂਜੀ।
ਜੇ ਆਸਟ੍ਰੇਲੀਆ ਦੇ ਵਿੱਚ ਜਿੱਥੇ ਗਰੰਟੀ ਹਥਿਆਰ ਆਉਣੇ ਨਹੀਂ, ਉੱਦਾਂ ਕੋਈ ਝਗੜਾ ਨਹੀਂ, ਅਟੈਕ ਹੋਣਾ ਨਹੀਂ, ਦਰਬਾਰ ਸਾਹਿਬ ਹੈ ਨਹੀਂ ਸਾਡੇ ਕੋਲ,
ਹਾਂਜੀ।
ਫਿਰ ਵੀ ਜੇ ਕੋਈ ਕਮਲਾ ਬੰਦਾ ਇਹ ਕਹੇ ਨਾ ਵੀ ਤੁਸੀਂ ਇਦਾਂ ਕਰੋ, 5 7 10 ਹਜ਼ਾਰ 20 ਹਜ਼ਾਰ ਬੰਦੇ ਇਕੱਠੇ ਹੋ ਕੇ ਮਾੜੀ ਜਿਹੀ ਗੱਲ ਕਰਨ ਦੀ ਕੋਸ਼ਿਸ਼ ਕਰੋ, ਸਿਡਨੀ ਨੂੰ ਵੱਖਰਾ ਮੁਲਕ ਬਣਾ ਦੇਣਾ ਵੀ ਨਹੀਂ।
ਹਾਂਜੀ।
ਜੇ ਕੋਈ ਇਦਾਂ ਕਹੇ, ਫਿਰ ਵੀ ਸਾਡੀ ਕਾਮਨ ਸੈਂਸ ਇਹ ਕਹਿੰਦੀ ਆ ਵੀ ਨਹੀਂ, ਡੈਮੋਕ੍ਰੇਸੀ 'ਚ ਕੰਟਰੀ ਇਦਾਂ ਨਹੀਂ ਟੁੱਟਦੇ।
ਜੀ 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 ਜੀ, ਬਿਲਕੁਲ ਸਹੀ ਗੱਲ ਹੈ ਜੀ।
ਤਾਂ ਜੇ ਕੋਈ ਤਾਕਤ ਦੇ ਨਾਲ ਕਹੇ,
ਹਾਂਜੀ।
ਫਿਰ ਤਾਂ ਬਿਲਕੁਲ ਹੀ ਨਹੀਂ।
ਹਾਂਜੀ, ਫਿਰ ਤਾਂ ਬਿਲਕੁਲ ਹੀ ਨਹੀਂ।
ਮਤਲਬ ਪੁੱਤ ਮਰੇ ਚਾਹੇ ਨਾ ਮਰੇ ਕਿਸੇ ਦਾ, ਉਹ ਤੋਂ ਬਿਨਾਂ ਵੀ ਕਿਸੇ ਦੇਸ਼ ਨੂੰ ਅੱਜ ਦੇ ਸਮੇਂ 'ਚ ਇਹ ਗੱਲ ਕਹਿਣੀ
ਜੀ। ਜੀ।
ਕਿ ਕਿਉਂਕਿ 150 ਸਾਲ ਪਹਿਲਾਂ ਸਾਡੇ ਕੋਲ ਵੱਖਰਾ, ਸਾਡੇ ਕੋਲ ਵੀ ਕਾਹਦਾ, ਮਤਲਬ ਜਿਹੜੇ ਬੰਦੇ ਹੁਣ ਕਲੇਮ ਕਰਦੇ ਆ ਉਹ ਇਦਾਂ ਕਿੱਦਾਂ ਕਲੇਮ ਕਰ ਸਕਦੇ ਵੀ ਮਹਾਰਾਜਾ ਰਣਜੀਤ Singh ਦਾ ਰਾਜ ਸਾਡਾ ਸੀ।
ਹਾਂਜੀ।
ਹੁਣ ਮਹਿਰੋਂ ਆਪਣਾ ਕਲੇਮ ਕਰੀ ਜਾਂਦਾ, ਅੰਮ੍ਰਿਤਪਾਲ ਆਪਣਾ, ਦੀਪ ਸਿੱਧੂ ਆਪਣਾ, ਕਿਸੇ ਦੇ ਵਿੱਚ ਕੋਈ ਕੋਈ ਮੀਟ ਖਾਣੇ ਵਾਲਾ, ਕੋਈ ਭੰਗ ਪੀਣੇ ਵਾਲਾ ਆ, ਕੋਈ ਮੀਟ ਨੂੰ ਮਨਾ ਕਰਦਾ, ਕੋਈ ਮੀਟ ਨੂੰ ਖਾਣ ਦੀ ਗਵਾਹੀ ਭਰਦਾ, ਕੋਈ ਗੁਰਦੁਆਰੇ ਦੇ ਅੰਦਰ ਮੀਟ ਵੱਢਦਾ, ਕੋਈ ਕਹਿੰਦਾ ਆਂਡਾ ਖਾ ਕੇ ਗੁਰਦੁਆਰੇ ਨਹੀਂ ਜਾ ਸਕਦੇ।
ਆਪਣਾ।
ਤੇ ਉਹ ਸਾਰੇ ਮਲਗੋਬਾ ਜਿਹਾ ਇਕੱਠੇ ਹੋ ਕੇ ਸਾਰੇ ਦਾਅਵਾ ਕਰੀ ਜਾਂਦੇ ਵੀ ਸਾਡਾ ਸੀ ਰਾਜ, ਉਹ ਸਿੱਖਾਂ ਦਾ ਰਾਜ ਸੀ।
ਜੀ।
ਮਤਲਬ ਕੋਈ ਸਿੱਖਾਂ ਦੀ ਇੱਕ ਜਥੇਬੰਦੀ ਹੋਵੇ ਜਿਹੜੀ ਨੁਮਾਇੰਦਗੀ ਕਰਦੀ ਹੋਵੇ, ਉਹ ਦਾਅਵਾ ਕਰੇ, ਉਹ ਕਿਸੇ ਮੂਹਰੇ ਗੱਲ ਕਰੇ ਵੀ ਅੱਛਾ। ਫਿਰ ਵੀ ਜੇ ਹੋਵੇ ਵੀ, ਜੇ ਸਾਡਾ ਮੰਨ ਲਓ ਇੱਕ ਜਥੇਬੰਦੀ ਬਣ ਗਈ, ਸਾਰੀ ਦੁਨੀਆ ਦੇ ਸਿੱਖ ਇੱਕ ਥਾਂ ਇਕੱਠੇ ਹੋ ਗਏ ਮੰਨ ਲਓ,
ਹਾਂਜੀ।
ਉਹ ਇਹ ਦਾਅਵਾ ਕਰਨ ਵੀ ਕਿਉਂਕਿ 1845 ਤੱਕ ਸਿੱਖਾਂ ਦਾ ਰਾਜ ਰਿਹਾ,
ਜੀ।
ਇਹ ਸਾਨੂੰ ਹੁਣ ਦਿੱਤੀ ਜਾਵੇ ਧਰਤੀ ਇਹ,
ਜੀ।
ਤੇ ਉਹ ਡੀਲ ਕਿਹਦੇ ਨਾਲ, ਇੰਡੀਆ ਨਾਲ ਕਰੂਗੇ ਕਿ ਪਾਕਿਸਤਾਨ ਨਾਲ ਕਰੂਗੇ?
ਸਹੀ ਗੱਲ ਹੈ ਜੀ।
ਮਹਾਰਾਜਾ ਰਣਜੀਤ Singh ਦਾ ਹਿੱਸਾ, ਰਾਜ ਦਾ ਹਿੱਸਾ ਕੁਝ ਪਾਕਿਸਤਾਨ ਵਿੱਚ, ਕੁਝ ਇੰਡੀਆ ਵਿੱਚ ਆ।
ਹਾਂਜੀ।
ਚਲੋ ਮੰਨ ਲਓ ਦੋਹਾਂ ਮੁਲਕਾਂ ਨਾਲ ਹੋ ਗਈ ਗੱਲ,
ਹਾਂਜੀ।
ਇੱਥੇ ਤੇ ਗੱਲ ਪਹੁੰਚ ਜਵੇ ਵੀ ਦੋਏ ਸਰਕਾਰਾਂ ਕਹਿਣ ਵੀ ਠੀਕ ਆ ਜੀ ਕਰਦੇ ਆ। ਪਰ ਇੱਕ ਸਵਾਲ ਹੋਰ ਆਊਗਾ, ਅਗਲਾ ਪੁੱਛੂਗਾ ਵੀ ਇਹ 1845 ਤੱਕ ਹੀ ਗੱਲ ਕਿਉਂ, 1800 ਤੋਂ ਹੀ ਕਿਉਂ ਸ਼ੁਰੂ ਕਰਦੇ ਆ?
ਹਾਂਜੀ।
ਇਹ ਗੱਲ ਚੱਲਦੀ ਦੇ ਦੌਰਾਨ ਜੇ ਇਦਾਂ ਹੋ ਗਿਆ ਕਿ ਪਿਛਲਾ ਸਬੂਤ ਪਿਛਲੇ ਦੁਬਾਰੇ ਕੋਈ ਜਥੇਬੰਦੀ ਬਣਾ ਕੇ ਗੱਲਬਾਤ ਕਰ ਲਓ ਤਾਂ ਹਿੱਸਾ ਮਿਲ ਜਾਂਦਾ। ਤਾਂ ਜਿਨ੍ਹਾਂ ਦਾ ਮਹਾਰਾਜਾ ਰਣਜੀਤ Singh ਦੇ ਰਾਜ ਤੋਂ ਪਹਿਲਾਂ ਰਾਜ ਸੀ,
ਬਿਲਕੁਲ ਸਹੀ ਗੱਲ ਹੈ। ਹਾਂਜੀ,
ਉਹ ਫਿਰ ਤਾਂ ਅਬਦਾਲੀ ਹੋਣੀ ਆ,
ਹਾਂਜੀ,
ਬਾਬਰ ਆ,
ਹਾਂਜੀ,
ਉਹ ਆ ਕੇ ਦਾਅਵਾ ਕਰਨਗੇ
ਸਹੀ ਗੱਲ ਹੈ
ਵੀ ਅਸੀਂ ਉਹ ਗੁਰੂ ਨਾਨਕ ਦੇਵ ਜੀ ਦੇ ਵੇਲੇ ਤੋਂ ਰਾਜ ਕਰਕੇ ਬੈਠੇ ਸੀ,
ਜੀ। ਜੀ ਜੀ।
ਉਹਨਾਂ ਤੋਂ ਪਹਿਲਾਂ ਵੀ ਕੋਈ ਸੀਗੇ।
ਹਾਂਜੀ।
ਹਿੰਦੂਆਂ ਦਾ ਵੀ ਉਹ ਹਿੰਦੂ ਅਸ਼ੋਕ ਦਾ ਕਿੰਨਿਆਂ ਰਾਜਿਆਂ ਦੇ ਦਾਅਵੇ ਕਰਦੇ ਹੋ ਵੀ ਡਿਸਟਰੀ ਵੱਡਾ ਵੱਡਾ ਕੰਟਰੀ ਰਿਹਾ,
ਹਾਂਜੀ।
ਦਰਾਵੜ ਆਪਣਾ ਦਾਅਵਾ ਕਰਦੇ ਆ।
ਦਰਾਵਿੜ ਆਪਣਾ ਦਾਅਵਾ ਕਰਦੇ।
ਮਤਲਬ ਉਹ ਅਸੀਂ ਇਦਾਂ ਕਿੱਦਾਂ ਇਹ ਲੌਜਿਕ ਲਾਉਂਦੇ ਆ ਵੀ ਧਰਤੀ 1800 ਚ ਹੀ ਬਣੀ ਆ।
ਬਿਲਕੁਲ ਸਹੀ ਗੱਲ ਹੈ ਜੀ।
ਇਹ ਕੋਈ ਇਦਾਂ ਥੋੜੀ ਹੋਇਆ ਵੀ ਉਹ ਧਰਤੀ ਨਵੀਂ, ਕੋਈ ਨਵਾਂ ਆਈਲੈਂਡ ਲੱਭਿਆ ਮਹਾਰਾਜਾ ਰਣਜੀਤ Singh ਨੇ
ਹਾਂਜੀ,
ਤੇ ਉਹ ਵਸਾ ਲਿਆ ਤੇ ਉੱਥੇ ਰਾਜ ਕੀਤਾ, ਮਗਰੋਂ ਰਾਜ ਖੋਹ ਲਿਆ। ਹੁਣ ਅਸੀਂ ਕਹਿੰਦੇ ਵੀ ਦੇਖੋ ਅਸੀਂ ਵਸਾਇਆ ਸੀ, ਸਾਨੂੰ ਛੱਡੋ। ਇਹ
ਸਹੀ ਹੈ ਜੀ।
ਪੰਜਾਬ ਤਾਂ ਪਹਿਲਾਂ ਵੀ ਸੀਗਾ। ਇਸ ਕਰਕੇ ਜੇ ਸਾਨੂੰ ਪੁੱਛੋਗੇ, ਸਾਡੇ ਕੋਲ ਤਾਂ ਇਹ ਲੌਜਿਕ ਕਿਸੇ ਵੀ ਤਰ੍ਹਾਂ ਕਾਮਯਾਬ ਨਹੀਂ ਹੈਗਾ। ਜੇ ਉਹਨਾਂ ਨੂੰ ਪੁੱਛਦੇ ਆ ਵੀਰਾ,
ਜੀ,
ਉਹਨਾਂ ਦਾ ਜਵਾਬ ਇਹ ਆ, ਉਹ ਕਹਿੰਦੇ ਵੀ ਜਦੋਂ ਨਾ ਕੌਮਾਂ ਦੀ ਉਸਾਰੀ ਹੁੰਦੀ ਆ,
ਹਾਂਜੀ,
ਜਦੋਂ ਗੁਰੂ ਸਾਹਿਬ ਦੀ ਗੱਲ ਤੇ ਤੁਰਦੇ ਆ ਤੁਸੀਂ, ਤਾਂ ਸ਼ਹੀਦੀਆਂ ਹੁੰਦੀਆਂ ਹੀ ਆ।
ਹਾਂਜੀ, ਜੀ।
ਉਹਨਾਂ ਇਸੇ ਕਰਕੇ ਉਹ ਗੁਰੂ ਸਾਹਿਬ ਦੀ ਗੋਦ ਵਿੱਚ ਜਾਣ ਦਾ, ਉਹਨਾਂ ਦੇ ਚਰਨਾਂ 'ਚ ਬਿਰਾਜਣ ਦਾ, ਸਵਰਗਵਾਸ ਹੋਣ ਦਾ, ਪਰਲੋਕ ਵਿੱਚ ਸੁਧਾਰਨ ਦਾ, ਜੋਤੀ ਜੋਤ ਸਮਾਉਣ ਦਾ, ਗੁਰੂ ਸਾਹਿਬ ਦੇ ਸੱਚਖੰਡ ਵਿੱਚ ਜਾਣ ਦਾ ਸਭ ਤੋਂ ਜਿਹੜਾ ਸੌਖਾ ਰਾਹ, ਸਿੱਧਾ ਰਾਹ ਦੱਸਦੇ ਆ ਨਾ, ਉਹ ਮਰਨ ਨੂੰ ਦੱਸਦੇ, ਸ਼ਹੀਦ ਹੋਣ।
ਹਾਂਜੀ।
ਸ਼ਹੀਦ ਦਾ ਮਤਲਬ ਵੀ ਉਹ ਜਿਹੜੇ ਬੰਦੇ ਕੌਮ ਦੇ ਆਗੂ ਆ, ਜਿਹੜੇ ਢਾਂਚਾ ਬਣਾ ਕੇ ਢਾਂਚੇ ਤੇ ਕਬਜ਼ਾ ਕਰਕੇ ਬੈਠੇ ਆ, ਉਹਨਾਂ ਦੇ ਲਈ ਮੂਹਰੇ ਹੋ ਕੇ ਆਪਣਾ ਨੁਕਸਾਨ ਕਰਾ ਲੈਣਾ,
ਜੀ, ਹੂੰ,
ਬਿਨਾਂ ਪੈਸਿਆਂ ਤੋਂ, ਬਿਨਾਂ ਕਿਸੇ ਲਾਲਚ ਤੋਂ।
ਸਹੀ ਹੈ ਜੀ।
ਅਜੇ ਤੱਕ ਕਿਸੇ ਲੀਡਰ ਦੇ ਮੁੰਡੇ ਨੂੰ, ਹਾਂ ਇਹ ਹੋ ਸਕਦਾ ਜਿਨ੍ਹਾਂ ਦਾ ਬੱਚਾ, ਜਿਨ੍ਹਾਂ ਦਾ ਮੁੰਡਾ, ਕੋਈ ਬੰਦਾ ਘਰ ਦਾ ਮਰ ਗਿਆ ਹੋਵੇ,
ਹਾਂਜੀ।
ਉਹਨੂੰ ਇਲੈਕਸ਼ਨ 'ਚ ਖੜਾ ਕਰਕੇ ਲੀਡਰ ਬਣਾ ਲਿਆ ਹੋਵੇ, ਇਹ ਤਾਂ ਗੱਲ ਪੋਸੀਬਲ ਆ।
ਹਾਂਜੀ।
ਪਰ ਤੁਸੀਂ ਕਿਸੇ ਸਥਾਪਿਤ ਲੀਡਰ ਦੇ ਨਿਆਣੇ ਨੂੰ ਮਰਦੇ ਨੂੰ ਦਿਖਾ ਲਓ
ਨਹੀਂ ਮਰਦਾ ਜੀ।
ਵੀ ਇਹ ਪੋਲੀਟੀਸ਼ੀਅਨ ਆ, ਇਹ ਬੰਦਾ ਆਗੂ ਸੀ, ਇਹਦਾ ਮੁੰਡਾ ਆਪਣਾ।
ਉਹੀ ਗੱਲ ਹੈ ਨਾ ਜੀ। ਹਾਂਜੀ।
ਮਹਾਰਾਜਾ ਰਣਜੀਤ Singh ਦੇ ਆਪਣੇ ਕਿੰਨੇ ਕੁ ਨਿਆਣੇ ਮੋਹਰੇ ਹੋ ਕੇ ਗਏ ਆ?
ਨਾ ਜੀ, ਕੋਈ ਵੀ ਨਹੀਂ ਜੀ।
ਜਾਣੀ ਪੰਜਾਬ ਦੇ ਵਿੱਚੋਂ ਜਿਹੜੇ ਕਮੀਣ ਬੰਦੇ ਸੀਗੇ, ਕਮੀਣ ਜਾਤਾਂ ਸੀਆਂ ਜਿਹੜੀਆਂ, ਜਿਨ੍ਹਾਂ 'ਚ ਚਮਾਰ ਵੀ ਆਉਂਦੇ ਸੀ, ਚੂੜੇ ਵੀ ਆਉਂਦੇ ਸੀ, ਸਾਂਸੀ ਆਉਂਦੇ ਸੀ, ਖਾਸ ਕਰਕੇ ਜੱਟ ਵੀ ਉਹਨਾਂ ਦੇ ਵਿੱਚੇ ਸੀਗੇ, ਜਿਨ੍ਹਾਂ ਦੇ ਕੋਲ ਕੰਮ ਨਹੀਂ ਸੀ ਨਾ ਕੋਈ ਵੀ, ਜਿਨ੍ਹਾਂ ਕੋਲ ਜ਼ਮੀਨਾਂ ਨਹੀਂ ਸੀਆਂ,
ਉਹੀ ਗੱਲ ਹੈ ਜੀ। ਹਾਂਜੀ। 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 ਠੀਕ ਹੈ ਜੀ। ਹਾਂਜੀ। ਹਾਂਜੀ।
ਉਹਨਾਂ ਹੁਣ ਇੱਦਾਂ ਥੋੜ੍ਹੀ ਇੱਦਾਂ ਵਿਆਹ ਵੀ ਕਿੱਥੇ ਹੁੰਦੇ ਹੋਣੇ ਆ।
ਹੈ।
ਉਹ ਪਤਾ ਨਹੀਂ ਜਾਣੀ ਇਹ ਚੀਜ਼ ਬਾਰੇ, ਕਿਉਂਕਿ ਹੁਣ ਆ ਪਿੱਛੇ ਨਾ ਇੱਕ ਜਿਹੜਾ ਪ੍ਰਭ ਸ਼ਰਨਦੀਪ ਆ, ਉਹਦੀ ਵਿਚਾਰ ਹੋਈ ਆ ਜਤਿੰਦਰ Singh ਨਾਲ ਟਕਸਾਲੀ ਨਾਲ, ਕੱਲ ਹੋਈ ਆ ਸ਼ਾਇਦ Dasam Granth ਦੇ ਉੱਤੇ।
ਅੱਛਾ ਜੀ। ਅੱਛਾ ਜੀ।
ਉਹਦੇ ਵਿੱਚ ਉਹ ਜਿਹੜਾ ਹੈਗਾ ਪ੍ਰਭ ਸ਼ਰਨਦੀਪ ਵੀ ਉਸੇ ਬਿਰਤੀ ਦਾ ਆ, ਟਕਸਾਲੀ ਬਿਰਤੀ ਦਾ ਆ।
ਅੱਛਾ ਜੀ।
ਉਹ ਜਾਪ ਸਾਹਿਬ ਬੇਨਤੀ ਚ ਪਈ ਸਵਈਆਂ ਦੇ ਉੱਤੇ ਤਾਂ ਇਹ ਸਟੈਂਡ ਲੈ ਰਿਹਾ ਵੀ ਗੁਰੂ ਗੋਬਿੰਦ Singh ਦੀਆਂ ਬਾਣੀਆਂ ਆ ਇਹ।
ਤੇ ਜਿਹੜੀ ਸਟੋਰੀਆਂ ਨੇ ਉਹਦੇ 'ਚ ਨਹੀਂ ਲੈ ਰਿਹਾ ਹੁਣ।
Tria Charitra ਨੂੰ ਤੇ ਵਿਚਿੱਤਰ ਨਾਟਕ ਨੂੰ ਉਹਦੇ ਉਹਨਾਂ ਦੀ ਚੰਗੀ ਇਸ ਗੱਲੋਂ ਹੋਈ ਆ, ਕਿਉਂਕਿ ਉਹ ਪ੍ਰਭ ਸ਼ਰਨਦੀਪ ਇਹ ਲੌਜਿਕ ਲਾ ਰਿਹਾ ਆ ਵੀ ਗਾਹਾਂ ਤੋਂ ਗਾਹਾਂ ਇਹ ਜਿਹੜਾ ਸੋਸ਼ਲ ਮੀਡੀਆ ਆਉਣ ਕਰਕੇ, ਇੰਟਰਨੈਟ ਕਰਕੇ ਜਿਹੜੇ ਗ੍ਰੰਥ ਆ ਸਾਡੇ ਵਿਦਵਾਨਾਂ ਤੱਕ ਹੀ ਸੀਮਿਤ ਨਹੀਂ ਰਹਿਣੇ,
ਹਾਂਜੀ। ਹਾਂਜੀ।
ਇਹ ਹਿੰਦੂ ਵਿਦਵਾਨਾਂ ਤੱਕ ਵੀ ਜਾਣੇ ਆ ਔਰ ਵਾਈਡਰ ਕਮਿਊਨਿਟੀ ਤੱਕ ਵੀ ਜਾਣੇ ਆ।
ਹਾਂਜੀ।
ਜਦੋਂ ਉਹਨਾਂ ਨੇ ਪੜ੍ਹਨੇ ਆ, ਉਹਨੇ ਫਿਰ ਸਾਡੀ ਵਿਆਖਿਆ ਨਹੀਂ ਦੇਣੀ।
ਹਾਂਜੀ।
ਉਹਨੇ ਜਿੱਦਾਂ ਟਕਸਾਲੀ ਕਹਿੰਦੇ ਆ ਵੀ ਜਿਹੜੀਆਂ ਗੱਲਾਂ ਗੁਰੂ ਸਾਹਿਬ ਨੂੰ ਬਦਨਾਮ ਕਰਨੇ ਵਾਲੀਆਂ ਆ, ਉਹ ਵਿੱਚੋਂ ਕੱਢ ਕੱਢ ਕੇ ਕਿਉਂ ਉਛਾਲਦੇ ਆ।
ਹਾਂਜੀ।
ਜਤਿੰਦਰ Singh ਵਾਰ-ਵਾਰ ਕਹਿ ਰਿਹਾ ਵੀ ਇਹਨਾਂ ਗੱਲਾਂ ਤੇ ਤਾਂ ਪਹਿਲਾਂ ਫੈਸਲਾ ਹੋ ਚੁੱਕਾ ਵੀ ਗੱਲਾਂ ਨਹੀਂ ਕਰਨੀਆਂ।
ਹਾਂਜੀ।
ਪ੍ਰਭ ਸ਼ਰਨਦੀਪ ਨੂੰ ਕਹਿੰਦਾ ਵੀ ਤੂੰ ਕਿਉਂ ਮੁੜ ਮੁੜ ਕੇ ਕਰਦਾ ਇਹ ਗੱਲਾਂ, ਟਕਸਾਲ ਵਾਲੇ ਤਾਂ ਗੱਲਾਂ ਸਕਿਪ ਕਰ ਜਾਂਦੇ ਆ।
ਹਾਂਜੀ। ਹਾਂਜੀ।
ਉਹਦਾ ਲੌਜਿਕ ਇਹ ਆ ਵੀ ਗਾਹਾਂ ਤੋਂ ਗਾਹਾਂ ਇਹ ਗੱਲਾਂ ਛੁਪੀਆਂ ਰਹਿਣੀਆਂ ਨਹੀਂ।
ਸਹੀ ਹੈ ਜੀ।
ਹੁਣ ਜੇ ਇਦਾਂ ਬਹਿਸ ਚੱਲਣ ਲੱਗੀ ਆ, ਉਹਨਾਂ ਦੇ ਵਿੱਚੋਂ ਜਿਹੜੇ ਬੰਦਿਆਂ ਨੂੰ ਗਾਹਾਂ PhDਆਂ ਕਰਨੀਆਂ, ਡਿਗਰੀਆਂ ਲੈਣੀਆਂ, ਜਿਹਨਾਂ ਨੂੰ ਗਾਹਾਂ ਜਵਾਬ ਦੇਣੇ ਪੈਣੇ ਆ, ਇਹਨਾਂ ਦੇ ਵਿੱਚੋਂ ਜਿਨ੍ਹਾਂ ਨੇ ਸਕਾਲਰ ਬਣਨਾ, ਉਹਨਾਂ ਨੂੰ ਗੱਲਾਂ ਮੰਨਣੀਆਂ ਹੀ ਪੈਣੀਆਂ।
ਹਾਂਜੀ। ਹਾਂਜੀ। ਸਹੀ ਗੱਲ ਹੈ ਜੀ।
ਇਦਾਂ ਹੀ ਆ ਜਿਹੜੇ ਆ ਜਿਹੜਾ ਆ ਰੌਲਾ ਪਾਉਂਦੇ ਆ ਅਸੀਂ, ਔਰ ਜਿਹੜਾ ਮਹਾਰਾਜਾ ਰਣਜੀਤ Singh ਦੇ ਰਾਜ ਵੇਲੇ ਇਹ ਨਿਹੰਗ ਲੜਾ ਜਿਹੜਾ ਅੱਜ ਖੜਾ, ਜਿਹੜਾ ਪੰਜਾਬ ਦੇ ਵਿੱਚ ਅਵਾਰਾ ਪਸ਼ੂਆਂ ਵਾਂਗ ਫਿਰਦਾ,
ਹਾਂਜੀ। ਹਾਂਜੀ।
ਇਹ ਸਥਾਪਿਤ ਕਿਹੜੇ ਵੇਲੇ ਹੋਇਆ?
ਬਾਬਾ ਬੁੱਢਾ ਜੀ ਵੱਲੋਂ ਮੇਰੇ ਹਿਸਾਬ ਨਾਲ।
ਵੀ ਜਾਣੀ ਨਹੀਂ, ਗੁਰੂ ਗੋਬਿੰਦ, ਇਹ ਤਾਂ ਹੋ ਨਹੀਂ ਸਕਦਾ ਵੀ ਗੁਰੂ ਗੋਬਿੰਦ Singh ਇਦਾਂ ਸੰਤੋਖ Singh ਨੇ ਜਿੱਦਾਂ ਪੇਸ਼ ਕੀਤਾ ਨਾ ਬਚਿੱਤਰ ਨਾਟਕ ਦੇ ਉਹਦੇ ਸੌਰੀ ਬਚਿੱਤਰ Singh ਦੇ ਬਾਰੇ ਵੀ, ਵੀ ਉਹ ਜਦੋਂ ਹਾਥੀ ਆਉਂਦਾ ਤੇ ਉਹ ਸ਼ਰਾਬੀ ਆ ਤੇ ਨਾਗਣੀ ਮਨ ਤੇ ਉਹਨੂੰ ਅਫੀਮ ਖਿਲਾ ਕੇ ਭੇਜਦੇ ਆ।
ਹਾਂਜੀ। ਹਾਂਜੀ ਜੀ।
ਹੁਣ ਉਹ ਘਟਨਾ ਵੀ ਇਸ ਕਰਕੇ ਨਿਕਲ ਰਹੀ ਆ ਵੀ ਸੰਤੋਖ Singh ਮਹਾਰਾਜਾ ਰਣਜੀਤ Singh ਦੇ ਰਾਜ ਵੇਲੇ ਲਿਖ ਰਿਹਾ ਉਹ,
ਅੱਛਾ ਜੀ।
1843 ਚ ਲਿਖ ਰਿਹਾ ਉਹ।
ਠੀਕ ਹੈ
ਜਿਹੜਾ ਗੁਰਦੁਆਰਿਆਂ ਦੇ ਅੰਦਰਲਾ ਉਹਨੇ ਨਕਸ਼ਾ ਚਿੱਤਰਿਆ ਉਹ ਵੀ 1840-42 ਚ ਲਿਖ ਰਿਹਾ।
ਜੀ।
ਮਤਲਬ ਮਹਾਰਾਜਾ ਰਣਜੀਤ Singh ਦੇ ਰਾਜ ਵੇਲੇ ਜਿਹੜਾ ਸਿਸਟਮ ਸਥਾਪਿਤ ਹੋ ਗਿਆ ਗੁਰਦੁਆਰਿਆਂ ਦਾ, ਉਹਨੂੰ ਫੋਨ ਕੱਟਿਆ ਗਿਆ ਤੁਹਾਡਾ, ਤੇ ਹੁਣ ਤੁਸੀਂ ਫੋਨ ਨਾ ਕਰਿਓ। ਫੋਨ ਜੇ ਹੁਣ ਆਇਆ ਜੀ ਤੁਸੀਂ ਆਫ ਏਅਰ ਚੱਕ ਲਿਓ ਫੋਨ। ਵੀ ਜਿਹੜਾ ਸਿਸਟਮ ਉਸ ਵੇਲੇ ਖੜਾ ਹੋ ਚੁੱਕਾ ਆ ਉਹਨੂੰ ਹੀ ਉਹ ਪੇਸ਼ ਕਰ ਰਿਹਾ ਆ। ਤੇ ਇਦਾਂ ਹੀ ਇਹ ਨਿਹੰਗਾਂ ਵਾਲਾ ਜਿਹੜਾ ਸਾਰਾ ਆ, ਜਿਹੜਾ ਮਹਾਰਾਜਾ ਰਣਜੀਤ Singh ਦੇ ਰਾਜ ਵੇਲੇ ਲੱਗਦਾ ਇਹ ਆ, ਜਾਣੀ ਸਾਡੀ ਇੰਸਟਿੰਕਟ ਇਹ ਕਹਿੰਦੀ ਆ ਵੀ ਹਿੰਦੂ ਸਕਾਲਰ ਹੀ ਉਹਦੇ ਆਲੇ ਦੁਆਲੇ ਸੀ, ਅੰਗਰੇਜ਼ ਇੰਡੀਆ ਦੇ ਵਿੱਚ ਪਹੁੰਚ ਚੁੱਕੇ ਸੀ, ਉਹਨਾਂ ਨੇ ਗਿਣੀ ਮਿੱਥੀ ਸਾਜ਼ਿਸ਼ ਦੇ ਨਾਲ ਹਿੰਦੂ ਸਕਾਲਰਾਂ ਦੀ ਸਲਾਹ ਦੇ ਨਾਲ ਇਹ ਤੈਅ ਹੋਇਆ ਹੋਊਗਾ ਵੀ ਇਹ ਹਿੱਸੇ ਵਿੱਚ ਮਹਾਰਾਜਾ ਰਣਜੀਤ Singh ਨੂੰ ਵਧਣ ਫੁੱਲਣ ਦਿਓ। ਇੱਧਰੋਂ ਉਹਨਾਂ ਨੇ ਸਤਲੁਜ ਤੱਕ ਦਿੱਲੀ ਵਾਲੇ ਪਾਸੇ ਨੂੰ ਸੰਧੀ ਕਰ ਲਈ ਉਹਦੇ ਨਾਲ, ਤਾਂ ਕਿ ਉਹਦੇ ਕੋਲ ਜਾਂ ਤਾਂ ਉਹ ਅਫਗਾਨਿਸਤਾਨ ਤੋਂ ਵਾਰ-ਵਾਰ ਹੋਣ ਵਾਲੇ ਹਮਲਿਆਂ ਲਈ ਡਿਫੈਂਸ ਕਰਕੇ ਬੈਠਾ ਰਹੇ, ਫਿਰ ਵੀ ਉਹ ਲੜਦਾ ਰਹੂਗਾ। ਜਿਹੜੀ ਕੋਈ ਵੱਡੀ ਪਾਵਰ ਆਉਂਦੀ ਆ ਉਹਦੇ ਮੂਹਰੇ ਪਹਿਲਾਂ ਸਿੱਖ ਲੜਨਗੇ ਆਪਣਾ ਰਾਜ ਬਚਾਉਣ ਲਈ, ਤੇ ਜਾਂ ਉਹ ਗੁੱਸਾ ਖਾ ਕੇ ਜ਼ਿਆਦੇ ਬੰਦੇ ਇਕੱਠੇ ਕਰਕੇ ਜਾ ਕੇ ਪਹਿਲਾਂ ਅਫਗਾਨਿਸਤਾਨ ਨੂੰ ਤੋੜੂਗਾ। ਜੇ ਉਹ ਅਫਗਾਨਿਸਤਾਨ ਨੂੰ ਤੋੜ ਕੇ ਕਬਜ਼ਾ ਵੀ ਨਹੀਂ ਕਰਦਾ, ਤਾਂ ਜੇ ਉਹ ਉਹਨਾਂ ਦੇ ਹਮਲੇ ਦਾ ਬਚਾਅ ਵੀ ਨਹੀਂ ਕਰ ਸਕਦਾ, ਫਿਰ ਅੰਗਰੇਜ਼ ਰਾਜ ਤਾਂ ਸੀਗਾ ਹੀ, ਅਗਲੇ ਨੂੰ ਸੀਗਾ ਆਪਣਾ ਬਚਾਉਣ ਲਈ ਅਸੀਂ ਆਪਣੀ ਤਿਆਰੀ ਕਰ ਰੱਖਦੇ ਹਾਂ। ਠੀਕ ਹੈ। ਔਰ ਇਹ ਵੀ ਪੋਸੀਬਲ ਆ ਕਿ ਜਦੋਂ ਵੀ ਅਫਗਾਨਿਸਤਾਨ ਦੇ ਨਾਲ ਲੜਾਈ ਹੋਈ ਹੋਊਗੀ, ਕੋਈ ਪੰਗਾ ਪਿਆ ਹੋਊਗਾ, ਉਦੋਂ ਜਾਣੀ ਬਿਨਾਂ ਦੱਸੇ ਤੋਂ ਉਹਨਾਂ ਨੇ ਮਦਦ ਵੀ ਕੀਤੀ ਹੋਊਗੀ, ਸਕਾਲਰ ਵੀ ਉਹਨਾਂ ਦੇ। ਤੇ ਜਿਹੜਾ ਸਿਸਟਮ ਆ ਉਸ ਵੇਲੇ ਸਿੱਖਾਂ ਨੂੰ ਇੱਕ ਵੱਖਰੇ ਧਰਮ ਵਜੋਂ ਸਥਾਪਿਤ ਕਰਨ ਵਾਲਾ ਜਿਹੜਾ ਸਿਸਟਮ ਆ ਸਾਰਾ, ਉਹ ਉਹਨਾਂ ਨੇ ਘੜ ਕੇ ਉਸ ਵੇਲੇ ਪੂਰੀ ਤਿਆਰੀ 40-45 ਸਾਲਾਂ 'ਚ। ਠੀਕ ਆ। ਸਾਡੇ ਕੋਲ ਕੋਈ ਜਸਟੀਫਿਕੇਸ਼ਨ ਨਹੀਂ ਹੈਗੀ ਕਿ ਜੇ ਮਹਾਰਾਜਾ ਰਣਜੀਤ Singh ਨੇ ਪਟਨਾ ਸਾਹਿਬ, ਹਜੂਰ ਸਾਹਿਬ ਤੇ ਦਿੱਲੀ ਸਾਰੇ ਗੁਰਦੁਆਰੇ ਬਣਾਏ, ਤੇ ਉਹਨਾਂ ਨੇ ਅੰਗਰੇਜ਼ਾਂ ਨੇ ਕਿਉਂ ਉੱਧਰ ਲੰਘਣ ਦਿੱਤਾ ਉਹਨੂੰ?
ਠੀਕ ਹੈ, ਜੇ ਉਹ ਜਦੋਂ ਗੁਰਦੁਆਰਿਆਂ ਦਾ ਇਦਾਂ ਦਾ ਸਿਸਟਮ ਖੜਾ ਹੋ ਗਿਆ ਤਾਂ ਗ੍ਰੰਥਾਂ ਦਾ ਖੜਾ ਹੋਣਾ, ਉਹ ਹਵਾਲਿਆਂ ਦਾ ਖੜਾ ਹੋਣਾ ਕਿੰਨਾ ਕੁ ਔਖਾ ਸੀ। ਹੁਣ ਵੀ ਰੌਲਾ ਚੱਲਦਾ ਵੀ 1897 ਦੀ ਸੋਧਕ ਕਮੇਟੀ ਜਿਹੜੀ Dasam Granth ਦੇ ਬਾਰੇ ਬਣੀ ਹੋਈ ਆ, ਔਰ ਚੰਗੇ ਚੰਗੇ ਕਹਿੰਦੇ ਕਹਾਉਂਦੇ ਵਿਦਵਾਨ ਇਸ ਵਰਲਡ ਕਲਾਸ ਦੀ ਜਬਲੀ ਨੂੰ ਮੰਨ ਕੇ ਬੈਠੇ ਆ ਵੀ ਸੁੱਖਾ Singh ਮਹਿਤਾਬ ਨੇ Singh ਨੇ ਕਹਿਤਾ ਸੀ ਵੀ ਜੇ ਅਸੀਂ ਸਿਰ ਲਾਹ ਕੇ ਸਾਬਤੇ ਮੁੜ ਆਏ ਤਾਂ ਗ੍ਰੰਥ ਸਾਹਿਬ ਤਾਂ ਰੱਖ ਲਿਓ, ਜਿਸ ਕਰਕੇ ਸਾਰੇ ਕਵੀਆਂ ਦੀਆਂ ਲਿਖਤਾਂ ਇੱਕ ਥਾਂ ਰੱਖ ਕੇ ਹੁਣ ਉਹ ਦਸਵੇਂ ਪਾਤਸ਼ਾਹ ਦਾ ਗ੍ਰੰਥ ਬਣ ਗਿਆ। ਯਾਨੀ ਕੋਈ ਮਾੜੀ ਮੋਟੀ ਕਿਤਾਬ ਕਿਸੇ ਪਿੰਡ ਦੇ ਵਿੱਚ ਕਿਸੇ ਦੀ ਇੱਕ ਦੋ ਮਰਲੇ ਜ਼ਮੀਨ ਦੇ ਬਾਬਤ ਫਰਦ ਹੋਵੇ, ਕੋਈ ਛੋਟਾ ਮੋਟਾ ਮੈਂ ਕਹਿੰਦਾ ਨਿਆਣਿਆਂ ਦੀ ਅਸਾਈਨਮੈਂਟ ਵੀ ਹੋਵੇ, ਉਹਦੇ ਵਿੱਚ ਵੀ ਇਹ ਲੌਜਿਕ, ਇਦਾਂ ਦਾ ਲੌਜਿਕ ਲਾ ਕੇ ਤੁਸੀਂ ਕਹੋ ਵੀ ਤੁਸੀਂ ਇਦਾਂ ਇਹਨੂੰ ਇਕੱਲਾ ਕਰਨਾ ਜਾਂ ਇਕੱਠਾ ਕਰਨਾ ਵੀ ਆਹ ਸ਼ਰਤ ਲਾਈ ਜਾਊਗੀ, ਕੋਈ ਨਹੀਂ ਮੰਨੂਗਾ। ਪਰ ਸਾਡਿਆਂ ਨੇ ਦਸਵੇਂ ਪਾਤਸ਼ਾਹ ਦੀ ਜਿਹਨੂੰ ਬਾਣੀ ਕਹਿੰਦੇ ਅਸੀਂ, ਅੰਮ੍ਰਿਤ ਸੰਚਾਰ ਦੀ ਰਚਨਾ ਕਹਿੰਦੇ ਆ, ਉਹ ਇਹ ਲੌਜਿਕ ਕਰਕੇ ਅਸੀਂ ਇਕੱਠੀ ਰੱਖ ਲਈ ਉਹ। ਠੀਕ ਹੈ, ਮਤਲਬ ਜੇ ਉਹ ਉੱਥੇ ਮਰ ਜਾਂਦੇ, ਔਰ ਇਹਨੂੰ ਉਹ ਬਾਰ-ਬਾਰ ਉਹ ਟਕਸਾਲੀ ਕਹਿੰਦੇ ਦਰਗਾਹੀ ਫੈਸਲਾ ਹੈ, ਦਰਗਾਹੀ ਫੈਸਲਾ। ਹੁਣ ਉਹ ਜਿਹੜਾ ਢਾਂਚਾ ਸਾਰੇ ਦਾ ਸਾਰਾ ਮਹਾਰਾਜਾ ਰਣਜੀਤ Singh ਦੇ ਰਾਜ ਦੇ ਵੇਲੇ ਦਾ ਖੜਾ ਹੋਇਆ ਆ, ਉਹਦੇ ਲਈ ਦਾਅਵਾ, ਔਰ ਨਿਹੰਗਾਂ ਨੂੰ ਤੁਸੀਂ ਗੱਲ ਕਰਦਿਆਂ ਨੂੰ ਭੰਗ ਪੀਣੀ, ਸ਼ਰਾਬ ਦੀ ਗੱਲ ਕਰਨੀ, ਮਹਾਕਾਲ ਦੀ ਗੱਲ ਕਰਨੀ, ਮਤਲਬ ਸਾਫ਼ ਦਿਸ ਰਿਹਾ ਵੀ ਸ਼ਿਵ ਜੀ ਦੇ ਭਗਤ ਆ ਉਹ। ਤੇ Dasam Granth ਦਾ ਲਿਖਾਰੀ ਹੈ ਹੀ ਉਹ ਆ। Dasam Granth ਵਿੱਚ ਵੀ ਜਿੱਥੇ ਉਹ ਸ਼ਬਦ ਆਉਂਦਾ ਨਾ, ਪਾਏ ਗਹੇ ਜਬ ਤੇ ਤੁਮਰੇ ਤਬ ਤੇ ਕੋ ਆਂਖ ਤਰੇ ਨਹੀਂ ਆਨਿਓ, ਰਾਮ ਰਹੀਮ ਪੁਰਾਨ ਕੁਰਾਨ ਅਨੇਕ ਕਹੇ ਮਤ ਏਕ ਨਾ ਮਾਨਿਓ, ਸਿਮਰਤ ਸ਼ਾਸਤਰ ਵੇਦ ਸਵੈ ਬਹੁ ਭੇਦ ਕਹੇ ਹਮ ਏਕ ਨਾ ਜਾਣਿਓ, ਸ੍ਰੀ ਅਸਪਾਨ ਕਿਰਪਾ ਤੁਮਰੀ ਕਰ ਮੈਂ ਨਾ ਕਹਿਓ ਸਭ ਤੁਹੇ ਬਖਾਨਿਓ। ਉਹ ਗੁਰੂ ਗੋਬਿੰਦ Singh ਦੇ ਸ਼ਬਦ ਨਹੀਂ ਹੈਗੇ, ਉਹ ਸ਼ਿਵ ਜੀ ਨੂੰ ਮੰਨਣੇ ਵਾਲਾ ਜਿਹੜਾ ਆ ਉਹ ਇਹ ਗੱਲ ਕਹਿ ਰਿਹਾ ਆ ਵੀ ਜਦੋਂ ਦੇ ਹੇ ਸ਼ਿਵ ਜੀ, ਜਦੋਂ ਦੇ ਤੇਰੇ ਪੈਰ ਫੜੇ ਆ ਨਾ ਮੈਂ, ਉਦੋਂ ਤੋਂ ਲੈ ਕੇ ਜਿਹੜਾ ਕਿਸ਼ਨ ਬਿਸ਼ਨ ਕਬਹੂ ਨਾ ਧਿਆਊ, ਉਹ ਵੀ ਜਿਹੜਾ ਸ਼ਿਵ ਜੀ ਨੂੰ ਮੰਨਣੇ ਵਾਲਾ ਆ ਉਹ ਕਹਿ ਰਿਹਾ ਵੀ ਮੈਂ ਕਿਸ਼ਨ ਨੂੰ ਤਾਂ ਵਿਸ਼ਨੂੰ ਨੂੰ ਮੈਂ ਨਹੀਂ ਕਿਸੇ ਨੂੰ ਮੰਨਦਾ, ਮੈਂ ਸ਼ਿਵ ਜੀ ਨੂੰ ਹੀ ਮੰਨਦਾ ਆ। ਜਾਪ ਸਾਹਿਬ ਦੇ ਬਾਰੇ ਤਾਂ ਦਲਵੀਰ Singh MSc ਨੇ ਪੂਰੇ ਪੰਨੇ, ਉਹਨਾਂ ਦੇ ਪੁਰਾਣਾਂ ਦੇ ਪੰਨੇ ਪੂਰੇ ਲਿਖ ਦਿੱਤੇ ਆ ਵੀ ਇੱਥੋਂ ਇੰਨੇ ਪਦੇ ਇਸ ਪੰਨੇ ਇਹਨਾਂ ਦੀ ਕਾਪੀ ਆ, ਕਾਪੀ ਵੀ ਨਹੀਂ ਹੈ, ਹੂ ਬਹੂ ਉਹੀ ਆ।